ਲਓ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਕਰਾਊਨ ਸਿਟੀ 'ਚ ਕੰਮ ਚੱਲ ਰਿਹਾ ਜੀ। ਚੈੱਕ ਕਰੋ ਜੀ, ਅੱਜ ਆਪਾਂ ਇੱਧਰਲੀ ਕੰਧ ਤੇ ਲਾਇਆ ਸੀ ਸ਼ੁਰੂ ਸਵੇਰ ਤੋਂ ਤੇ 4 ਕੁ ਵਜੇ ਜੀ, 4 ਕੁ ਵਜੇ ਵੀਡੀਓ ਬਣਾ ਰਹੇ ਆ ਤੇ ਇੱਕ ਪੈੜ ਤੇ ਹੋ ਗਈ। ਚੈੱਕ ਕਰੋ ਜੀ। ਲਓ ਜੀ। ਗਿਆਨੀ। ਲਓ ਜੀ। ਲਓ ਜੀ, ਅੱਜ ਆਪਾਂ ਇੱਧਰ ਦੋ ਮਿਸਤਰੀ ਲਾ ਰੱਖੇ ਆ। ਇਹ ਕੰਧ ਤੇ ਆਪਾਂ ਅੱਜ ਸਵੇਰ ਹੀ ਲੱਗੇ ਸੀ ਤੇ ਹੁਣ ਸ਼ਾਮ ਦੇ 4 ਵਜੇ ਆ। ਚੈੱਕ ਕਰੋ ਜੀ, ਕਿੱਦਾਂ ਲੱਗ।